ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਆ 2023 ਮਾਡਲ ਮਹਿੰਦਰਾ ਅਰਜਨ ਨੋਵੋ 605 DI, 2023 model ਹੈ, 4x4 ਹੈ, ਕੰਡੀਸ਼ਨ ਜਮਾ ਇੱਕ ਨੰਬਰ ਹੈ। ਪੰਪ ਵਗੈਰਾ ਦੇਖ ਸਕਦੇ ਹੋ। ਮਹਿੰਦਰਾ 2023 ਮਾਡਲ ਨੋਵੋ 605 DI, ਜਮਾ ਨਵਾਂ ਟਰੈਕਟਰ। ਟਾਇਰ ਦੇਖ ਸਕਦੇ ਹੋ, MRF ਦੇ ਟਾਇਰ ਨੇ, ਸ਼ਕਤੀ life. Back side tyre check ਕਰ ਸਕਦੇ ਹੋ, ਮਗਰਾਟ ਥੱਲੋਂ। 2023 ਮਾਡਲ ਹੈ, ਡੰਡਾ ਡਰਾਵਲ ਸਮੇਤ ਹੈ, 4x4। ਜਿਸ ਕਿਸੇ ਬਾਈ ਨੇ ਟਰੈਕਟਰ ਲੈਣਾ, ਆਪਾਂ ਬਾਈ ਦਾ ਨੰਬਰ ਪਾਵਾਂਗੇ। ਫੋਨ ਨੰਬਰ ਕਿੰਨਾ ਆਪਣਾ ਜੀ? ਫੋਨ ਨੰਬਰ ਜੀ? 98728 34016। ਠੀਕ ਹੈ ਵੀਰੇ। 2023 ਮਾਡਲ, ਡਿਮਾਂਡ ਹੈ ਜੀ 10,50,000 ਰੁਪਈਆ।
ਜਾਲੇ ਲੱਗੇ ਪਏ, ਉਹ ਚੱਕਰ ਕਰ ਲੈ। ਤੇਰੇ ਵਾਲਾ ਕੰਮ ਹੀ ਹੋਇਆ ਪਰਸੋਂ ਵਾਲੀ ਮੰਡੀ ਵਾਲਾ। ਜਗਤਾਰ ਓਏ ਵਗ ਜਾ।
ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 2021 ਮਾਡਲ ਜੌਂਡੀਅਰ 5210, 4x4, 2021 model 5210 John Deere. Front tyre check ਕਰ ਸਕਦੇ ਹੋ ਵੀ, 21 ਮਾਡਲ ਹੈ। ਪੰਪ ਵਗੈਰਾ ਦੇਖ ਲਓ ਵੀ, ਜਮਾ ਟਰੈਕਟਰ ਕੰਡੀਸ਼ਨ ਇੱਕ ਨੰਬਰ ਪਈ ਹੈ। ਸੈਲਫ ਵਗੈਰਾ 3 ਸਪੀਡ ਹੈ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਜੌਂਡੀਅਰ 5210 2021 ਮਾਡਲ, ਮੀਟਰ ਵਗੈਰਾ ਦੇਖ ਸਕਦੇ ਹੋ, ਛਤਰੀ ਸਮੇਤ ਹੈ। ਮਗਰਾਟਾਂ ਥੱਲੋਂ ਦਿਖਾ ਦਿੰਨੇ ਆ। ਮਗਰਲੇ ਟਾਇਰ ਦੇਖ ਲਓ, ਡਰਾਵਲ ਸਮੇਤ ਹੈ। ਬੈਕ ਸਾਈਡ ਦੇਖ ਲਓ ਜਮਾਰ ਕੇ। ਜੌਂਡੀਅਰ 5210, ਮਗਰਲੇ ਟਾਇਰ ਦੇਖ ਲਓ, ਮਗਰਾਟਾਂ ਥੱਲੋਂ ਦੇਖ ਲਓ।
MRF ਦੇ ਟਾਇਰ ਨੇ। John Deere 5210 4x4, PB 43 number ਹੈ, ਪੰਜਾਬ ਨੰਬਰ। ਜਿਸ ਬਾਈ ਨੇ ਟਰੈਕਟਰ ਲੈਣਾ ਹੋਵੇ, ਆਪਾਂ ਬਾਈ ਦਾ ਨੰਬਰ ਪਾਵਾਂਗੇ। John Deere 5210 4x4। Root pump ਵਗੈਰਾ ਚੈੱਕ ਕਰ ਸਕਦੇ ਹੋ। ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ 9,35,000 ਰੁਪਈਆ, 9,35,000 ਰੁਪਈਆ ਟਰੈਕਟਰ ਦੀ ਡਿਮਾਂਡ ਆ। ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। PB 43 number ਹੈ, ਜੌਨ ਡੀਅਰ 4x4 5210। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ। ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ John Deere 54.5। John Deere 54.5 2022 model ਹੈ, ਜਹਾਜ਼ ਦੇ ਟਾਇਰਾਂ 'ਚ ਹੈ। 2022 ਮਾਡਲ John Deere 54.5। Condition ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਵੱਡੀ ਬੇਸ ਧਰੀ ਹੋਈ ਹੈ, ਸਪੀਕਰ ਜਿਨ੍ਹਾਂ ਨਾਲ ਕੰਪੇਅਰ ਕरें ਸਾਡੇ ਲੈਵਲ ਦੇ ਨਹੀਂ, ਕਹਿੰਦਾ ਹਾਣ ਦੀ ਏ। ਗੇਅਰ ਪ੍ਰੋ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ। ਮਗਰਲੇ ਟਾਇਰ ਵਗੈਰਾ ਚੈੱਕ ਕਰ ਸਕਦੇ ਹੋ। ਪੂਰਾ ਸ਼ੌਂਕ ਨਾਲ ਬਾਈ ਦਾ ਟਰੈਕਟਰ ਰੱਖਿਆ ਹੋਇਆ ਹੈਗਾ। 16 9 30 ਦੇ ਬੈਕ ਮਗਰਲੇ ਟਾਇਰ ਨੇਗੇ। ਡਿਸਟ੍ਰੀਬਿਊਟਰ ਡਰਾਵਲ ਸਮੇਤ ਹੈ। ਸ਼ੌਂਕ ਨਾਲ ਬਾਈ ਦਾ ਤਿਆਰ ਕਰਾਇਆ, ਪੇਟੀ ਵਗੈਰਾ ਵਧੀਆ ਧਰੀ ਹੋਈ ਹੈਗੀ। ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਤੇ ਆਪਣੇ ਚੈਨਲ Happy vlogs 19 ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਕਰ ਦਿਓ, ਦੱਬ ਦਿਓ ਘੰਟੀ ਵਾਲਾ ਬਟਨ। ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਘੰਟੀ ਵਾਲਾ ਬਟਨ ਦੱਬ ਦਿਓ, ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। John Deere 54.5 ਪੂਰਾ ਸ਼ੌਂਕੀਆ ਟਰੈਕਟਰ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਬਾਕੀ ਜਾਣਕਾਰੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਆਪਾਂ ਬਾਈ ਦਾ ਨੰਬਰ ਪਾਵਾਂਗੇ। 2022 ਮਾਡਲ ਆ। ਡਿਮਾਂਡ ਆ ਜਿਹੜੀ ਇਹਦੀ 8,35,000 ਰੁਪਇਆ, 8,35,000 ਰੁਪਇਆ ਡਿਮਾਂਡ ਆ ਮਿੱਤਰੋ ਇਹਦੀ। ਜਹਾਜ਼ ਦੇ ਟਾਇਰਾਂ 'ਚ ਆ। ਬਾਕੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਨੋਟੀਫਿਕੇਸ਼ਨ। ਬੈਲ ਆਈਕਨ ਵਾਲਾ ਬਟਨ ਆ ਜਿਹੜਾ, ਉਹ ਜ਼ਰੂਰ ਔਨ ਕਰਿਓ। ਧੰਨਵਾਦ।